SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅਸੀਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ IPL ਦੀ ਗੱਲ ਕਰਦੇ ਹਾਂ ਜੀ। ਪੰਜਾਬੀਆਂ ਨੂੰ ਬਹੁਤ ਚਾਅ ਸੀ, Punjab ਕਿੰਗਸ ਟੀਮ ਲਈ ਸ਼ਰਤਾਂ ਵੀ ਲਾਈਆਂ, ਪਰ Punjab ਜਿੱਤ ਨਹੀਂ ਸਕਿਆ ਜੀ।
ਦੇਖੋ ਜੀ, ਗੱਲ ਫੇਰ ਉੱਥੇ ਆ ਕੇ ਮੁੱਕਦੀ ਆ। ਚਲੋ ਇਹ ਤਾਂ ਕ੍ਰਿਕਟ ਦਾ ਮੁਕਾਬਲਾ, ਉੱਦਾਂ ਵੀ ਜ਼ਿੰਦਗੀ ਦੇ ਵਿੱਚ ਜੇ ਦੋ ਕਿਤੇ ਭਲਵਾਨ ਘੁਲਦੇ ਹੋਣ ਤਾਂ ਇੱਕ ਨੇ ਜਿੱਤਣਾ, ਜੇ ਕਿਤੇ ਚੋਣਾਂ ਹੁੰਦੀਆਂ ਹੋਣ ਤਾਂ ਇੱਕ ਨੇ ਜਿੱਤਣਾ, ਜੇ ਕਦੇ ਉੱਦਾਂ ਵੀ ਕੋਈ ਕੰਮ ਕਾਜ ਹੋਵੇ ਤਾਂ ਸਾਰੇ ਬਰਾਬਰ ਨਹੀਂ ਜਿੱਤਦੇ ਗੇ। ਜਦੋਂ ਮੁਕਾਬਲੇ 'ਚ ਹੋਈਏ ਫਿਰ ਇੱਕ ਧਿਰ ਜਿੱਤਦੀ, ਇੱਕ ਹਾਰਦੀ ਵੀ ਹੈ। ਪਰ ਗੱਲ ਇਹ ਜੀ ਕਿ ਇੱਥੇ ਵੀ Punjab ਕਿੰਗਜ਼ 11 ਟੀਮ ਹਾਰੀ ਤੇ ਰਾਇਲ ਚੈਲੰਜਰ ਬੰਗਲੌਰ ਟੀਮ ਆ ਜਿਹੜੀ ਉਹ ਜਿੱਤੀ ਆ, ਕਿਉਂਕਿ ਇਹਦੇ ਵਿੱਚ Punjab ਸ਼ਬਦ ਆ, ਪ੍ਰੀਟੀ ਜ਼ਿੰਟਾ ਦੀ ਟੀਮ ਦੇ ਵਿੱਚ, Punjab ਕਿੰਗਜ਼ ਦੇ ਵਿੱਚ Punjab ਸ਼ਬਦ ਆ। ਇਸ ਕਰਕੇ ਪੰਜਾਬੀਆਂ ਦੇ ਜਜ਼ਬਾਤ ਇਸ ਟੀਮ ਨਾਲ ਲੋੜੋਂ ਵੱਧ ਜੁੜ ਗਏ। ਐਤਕੀ ਤਾਂ Punjab ਦੇ ਲੋਕਾਂ ਦਾ ਜਿਹੜਾ ਸ਼੍ਰੇਅਸ ਅਈਅਰ ਆ ਤੇ ਉਹਨੂੰ ਤਾਂ ਲੋਕਾਂ ਨੇ Punjab ਦਾ ਸਰਪੰਚ ਕਹਿਣਾ ਸ਼ੁਰੂ ਕਰਤਾ ਸੀ, ਹਾਲਾਂਕਿ ਉਹ ਪ੍ਰੀਟੀ ਜ਼ਿੰਟਾ ਦੀ ਟੀਮ ਦਾ ਕਪਤਾਨ ਆ। ਮਤਲਬ ਜੀ ਕਿ ਪੰਜਾਬੀਆਂ ਨੇ ਸ਼ਰਤਾਂ ਲਾਈਆਂ, ਪੰਜਾਬੀਆਂ ਨੇ ਸੱਟਾ ਵੀ ਲਾਇਆ, ਪੰਜਾਬੀਆਂ ਨੇ ਉੱਥੇ ਰੀਲਾਂ ਵੀ ਪਾਈਆਂ ਤੇ ਪੰਜਾਬੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਪੋਰਟ ਵੀ ਬਹੁਤ ਕੀਤੀ ਤੇ ਟੀਮ ਆ ਜਿਹੜੀ ਉਹ ਮੁਕਾਬਲੇ ਦੇ ਵਿੱਚ ਅਖੀਰ ਤੱਕ ਬਣੀ ਰਹੀ। ਜਿਹੜਾ ਆਖਰੀ ਖਿਡਾਰੀ ਸੀ ਉਹਨੇ 3 ਛੱਕੇ ਆਖਰੀ ਓਵਰ ਦੇ ਵਿੱਚ ਲਾ ਕੇ ਤੇ ਮੁਕਾਬਲੇ ਨੂੰ ਨੇੜੇ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ 6 ਦੌੜਾਂ ਦੇ ਫਰਕ ਦੇ ਨਾਲ ਤੇ ਟੀਮ ਹਾਰ ਗਈ ਤੇ ਵਿਰਾਟ ਕੋਹਲੀ ਦੀ ਟੀਮ ਆ ਜਿਹੜੀ ਰਾਇਲ ਚੈਲੰਜਰ ਤੇ ਉਹ ਜਿੱਤ ਗਈ ਆ। ਦੋਵੇਂ ਟੀਮਾਂ 18-18 ਸਾਲ ਬਾਅਦ ਇਸ ਮੁਕਾਮ ਦੇ ਉੱਤੇ ਪਹੁੰਚੀਆਂ। 18 ਸਾਲਾਂ ਬਾਅਦ ਹੀ ਸੋਕਾ ਉਹਨਾਂ ਦਾ ਨਿਬੜਿਆ, ਯਾਨੀ ਕਿ ਵਿਰਾਟ ਕੋਹਲੀ ਦੀ ਟੀਮ ਜਿੱਤੀ ਆ। 18 ਸਾਲਾਂ ਬਾਅਦ ਹੀ ਮੁਕਾਬਲੇ ਦੇ ਵਿੱਚ ਇਸ ਲੈਵਲ ਦੇ ਉੱਤੇ ਪਹੁੰਚੀ ਆ Punjab ਕਿੰਗਜ਼ ਦੀ ਟੀਮ। ਸੋ ਕੱਲ੍ਹ ਸਰਪੰਚ ਸਾਹਿਬ ਚੱਲੇ ਨਹੀਂ, ਜੇ ਕਿਤੇ ਸਰਪੰਚ ਸਾਹਿਬ ਵੀ 2 ਕੁ ਓਵਰ ਵੀ ਖੜੇ ਰਹਿੰਦੇ ਤਾਂ ਸ਼ਾਇਦ ਮੈਚ ਹੋਰ ਰੂਪ ਦੇ ਵਿੱਚ ਹੁੰਦਾ, ਪਰ ਕਿਉਂਕਿ ਜਿਹੜੇ Punjab ਦੇ ਕਪਤਾਨ ਹੈਗੇ ਸੁਰੇਸ਼ ਅਈਅਰ, ਉਹ ਇੱਕੋ ਦੌੜ ਬਣਾ ਕੇ ਮੇਰੇ ਖਿਆਲ ਵੀ ਇੱਕੋ ਗੇਮ ਦੇ ਉੱਤੇ ਖੇਡ ਕੇ ਤੇ ਵਾਪਸ ਚਲੇ ਗਏ, ਮੇਰੇ ਖਿਆਲ ਇੱਕ ਹੀ ਦੌੜ ਬਣਾਈ ਉਹਨਾਂ ਨੇ। ਸੋ ਇਸ ਤਰੀਕੇ ਦੇ ਨਾਲ ਆ ਕੱਲ੍ਹ Punjabi ਆ ਜਿਹੜੇ ਉਹਨਾਂ ਨੇ ਪਰ ਹੌਸਲਾ ਨਹੀਂ ਆਪਦਾ ਹਾਰਿਆ। ਪੰਜਾਬੀਆਂ ਨੇ ਗੱਲ ਕਹੀ ਵੀ ਇਸ ਥਾਂ ਤੱਕ ਪਹੁੰਚਣਾ ਤੇ ਨਵੇਂ ਖਿਡਾਰੀਆਂ ਦੇ ਵੱਲੋਂ ਪਹੁੰਚਣਾ ਇਹ ਵੀ ਇੱਕ ਬਹੁਤ ਵੱਡੀ ਕਾਮਯਾਬੀ ਆ। ਸੋ ਪੰਜਾਬੀਆਂ ਨੇ Punjab ਕਿੰਗਜ਼ 11 ਟੀਮ ਦੀ ਸਪੋਰਟ ਕੀਤੀ ਆ। ਅਹਿਮਦਾਬਾਦ ਦੇ ਵਿੱਚ ਮੋਦੀ ਸਟੇਡੀਅਮ ਦੇ ਵਿੱਚ ਮੁਕਾਬਲਾ ਹੋਇਆ। ਪਿਛਲੇ ਕਈ ਮਹੀਨਿਆਂ ਤੋਂ ਇਹ ਮੁਕਾਬਲੇ ਲਗਾਤਾਰ ਚੱਲੀ ਜਾਂਦੇ ਸੀ। ਇਹ ਜਿਹੜਾ IPL ਮੁਕਾਬਲਾ ਹਫ਼ਤੇ ਕੁ ਵਾਸਤੇ ਉਸ ਵੇਲੇ ਰੁਕਿਆ ਸੀ ਤੇ ਜਦੋਂ ਇੱਥੇ Punjab ਜਾਂ ਦੇਸ਼ ਦਾ ਆਪਣੇ ਦਾ ਤੇ ਉਹ ਯੁੱਧ ਵਾਲਾ ਮੌਕਾ ਬਣ ਗਿਆ ਸੀਗਾ ਜੀ ਪਾਕਿਸਤਾਨ ਦੇ ਨਾਲ, ਉਦੋਂ ਹਫ਼ਤਾ ਕੁ ਵਿੱਚ ਬ੍ਰੇਕ ਵੀ ਆਈ ਸੀ, ਪਰ ਉਸ ਤੋਂ ਬਾਅਦ ਮੁਕਾਬਲੇ ਫੇਰ ਸ਼ੁਰੂ ਹੋ ਗਏ।
ਸੋ ਕੱਲ੍ਹ ਇੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਰੰਗਾਰੰਗ ਪ੍ਰੋਗਰਾਮ ਵੀ ਹੋਇਆ। ਸ਼ੰਕਰ ਮਹਾਦੇਵਨ ਨੇ ਆਪਣੇ ਗੀਤ ਪੇਸ਼ ਕੀਤੇ ਆ ਮੋਦੀ ਸਟੇਡੀਅਮ ਅਹਿਮਦਾਬਾਦ ਦੇ ਵਿੱਚ। ਪਰ ਕੁੱਲ ਮਿਲਾ ਕੇ ਸਵਾ ਤਰਸਾ ਸਿਰੇ ਤੇ ਗੰਢ ਇਹ ਆ ਵੀ ਬੇਸ਼ੱਕ Punjab ਟੀਮ ਹਾਰ ਗਈ, ਪਰ ਇਹ ਪੰਜਾਬੀਆਂ ਦੇ ਦਿਲ ਜਿੱਤ ਗਈ ਤੇ Punjabi ਮੁੰਡਾ ਹੀ ਵਿਰਾਟ ਕੋਹਲੀ ਹੈ ਤੇ ਉਹਨੇ ਵੀ ਬੱਲੇ ਬੱਲੇ ਕਰਾਈ ਜੀ, ਸਾਰੀ ਟੀਮ ਉਹਨਾਂ ਦੀ ਵੀ ਬਹੁਤ ਚੰਗੀ ਆ। ਅਗਲੇ ਸਾਲ ਨੂੰ ਫਿਰ ਇਹ ਮੁਕਾਬਲਾ ਹੋਊਗਾ ਤੇ ਐਤਕੀ ਵਾਲਾ ਇਹ ਮੁਕਾਬਲਾ ਜਿਹੜਾ IPL ਦਾ ਇਹ ਸਮਾਪਤ ਹੋ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਕ ਮੁਕਾਬਲਾ ਤਾਂ ਉੱਧਰ ਲੁਧਿਆਣੇ ਦੇ ਵਿੱਚ ਵੀ ਹੋਣਾ ਜੀ ਜ਼ਿਮਨੀ ਚੋਣ ਦੇ ਰੂਪ ਦੇ ਵਿੱਚ, ਪਰ ਕਹਿੰਦੇ ਕਿ ਉਸ ਤੋਂ ਪਹਿਲਾਂ ਹੀ ਕਾਂਗਰਸ ਦੇ ਵਿੱਚ ਜਿਹੜੀ ਫੁੱਟ ਹੈ ਉਹ ਕਾਫੀ ਜ਼ਿਆਦਾ ਉੱਭਰ ਕੇ ਸਾਹਮਣੇ ਆ ਰਹੀ ਹੈ।
ਬਿਲਕੁਲ ਜੀ, ਉੱਥੇ ਵੀ ਕਾਂਗਰਸ ਆਪਸ ਦੇ ਵਿੱਚ ਮੇਰਾ ਖਿਆਲ ਰਿਹਰਸਲ ਹੀ ਕਰ ਰਹੀ ਹੈ ਵੀ ਆਪਾਂ ਰਿਹਰਸਲ ਕਰ ਲਈਏ ਵੀ ਪਹਿਲਾਂ ਆਪਸ ਦੇ ਵਿੱਚ ਜੁੰਡੋ ਜੁੰਡੀ ਕਿਵੇਂ ਹੋਣਾ। ਉਹ ਉਹਨਾਂ ਦਾ ਕਲਚਰ ਹੈ। ਇਹ ਕਾਂਗਰਸ ਇਸ ਕਲਚਰ ਦੇ ਵਿੱਚੋਂ ਕਦੇ ਬਾਹਰ ਨਿਕਲ ਨਹੀਂ ਸਕਦੀ ਜਿਹੜੇ ਕਲਚਰ ਦੇ ਵਿੱਚ ਕਾਂਗਰਸ ਇਸ ਵੇਲੇ ਪਈ ਹੋਈ ਹੈ। ਕਾਂਗਰਸ ਨੂੰ ਇਸ ਗੱਲ ਦਾ ਫਿਕਰ ਨਹੀਂ ਕਿ ਅਸੀਂ ਜਿੱਤਣਾ ਕਿਵੇਂ ਆ, ਪਹਿਲਾਂ ਕਾਂਗਰਸ ਨੂੰ ਇਸ ਗੱਲ ਦਾ ਫਿਕਰ ਆ ਕਿ ਜਿਹੜੇ ਇੱਕ ਦੂਜੇ ਦੇ ਅਸੀਂ ਵਿਰੋਧੀ ਆ ਤੇ ਅਸੀਂ ਉਹਨਾਂ ਦੀ ਮਿੱਟੀ ਕਿਵੇਂ ਪੱਟਣੀ ਆ। ਸੋ ਕਾਂਗਰਸੀਆਂ ਨੇ ਤੇ ਇਹ ਹਮੇਸ਼ਾ ਆਪਣੀ ਇਸ ਗੱਲ ਦੇ ਵਿੱਚ ਅੜਤ ਬਰਕਰਾਰ ਰੱਖੀ ਆ। ਮੈਂ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ, Punjab ਦੇ ਵਿੱਚ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਕਾਂਗਰਸ ਇਹ ਕਦੇ ਇਕੱਠੇ ਨਹੀਂ ਹੋ ਸਕਦੇ, ਇਹ ਕਦੇ ਇੱਕ ਨਹੀਂ ਹੋ ਸਕਦੇ। ਇਹਨਾਂ ਨੇ ਖਿਲਰੇ ਹੀ ਰਹਿਣਾ, ਇਹਨਾਂ ਨੇ ਰੌਲਾ ਪਾਉਂਦੇ ਹੀ ਰਹਿਣਾ। ਸੋ ਇਹਨਾਂ ਨੇ ਏਕਤਾ ਦੀ ਗੱਲ ਨਾ ਮਾਤਰ ਕਰਨੀ ਹੈ, ਇਹ ਕਦੇ ਅੱਜ ਤੱਕ ਏਕਤਾ ਵਾਲੀ ਗੱਲ ਹੋਈ ਨਹੀਂ। ਬਾਕੀ ਵੀ ਨੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਹੁੰਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਲੁਧਿਆਣੇ ਵਾਲੀ ਚੋਣ 19 ਜੂਨ ਨੂੰ ਆ, ਨਤੀਜੇ 23 ਜੂਨ ਨੂੰ ਆਉਣੇ ਆ, ਪਰ ਉਸ ਤੋਂ ਪਹਿਲਾਂ ਕਾਂਗਰਸੀ ਆਪਸ ਦੇ ਵਿੱਚ ਹੀ ਠਿੰਗ ਮਠਿੰਗੀ ਹੋਈ ਜਾਂਦੇ ਆ। ਇੱਥੇ ਰਾਜਾ ਵੜਿੰਗ ਜਿਹੜੇ ਉਹ ਚੰਨੀ ਹੋਰਾਂ ਦਾ ਵਿਰੋਧ ਕਰਨ ਵਾਲਿਆਂ ਨੂੰ ਕਾਂਗਰਸ ਦੇ ਵਿੱਚ ਲਿਆਉਂਦੇ ਆ, ਜਿਵੇਂ ਕਿ ਵਿਕਰਮ ਚੌਧਰੀ ਨੂੰ ਲੈ ਕੇ ਆਏ ਆ ਮੁੜ ਕੇ। ਤੇ ਉਧਰੋਂ ਚੰਨੀ ਹੋਰੀ ਆ ਜਿਹੜੇ ਉਹ ਰਾਜਾ ਵੜਿੰਗ ਦੀ ਗੈਰ ਹਾਜ਼ਰੀ ਦੇ ਵਿੱਚ ਕਮਲਜੀਤ ਕੜਵਲ ਨੂੰ ਕਾਂਗਰਸ ਦੇ ਵਿੱਚ ਲਿਆਉਂਦੇ ਤੇ ਪ੍ਰਧਾਨ ਹੋਣ ਦੇ ਬਾਵਜੂਦ ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂਗਾ, ਯਾਨੀ ਕਿ ਰਾਜਾ ਵੜਿੰਗ ਨੂੰ ਵੀ ਭਾਈ ਆਪਾਂ ਨੂੰ ਆਹ ਬੰਦਾ ਸ਼ਾਮਲ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਸੋ ਇਹ ਕਾਂਗਰਸ ਦਾ ਕਲਚਰ ਆ। ਕਾਂਗਰਸ ਅਕਸਰ ਇਹ ਗੱਲ ਕਹਿੰਦੀ ਹੁੰਦੀ, ਮੈਂ ਇੱਕ ਵਾਰੀ ਇੰਟਰਵਿਊ ਕੀਤੀ ਸੀ ਇੱਕ ਨੇਤਾ ਦੀ ਤੇ ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦੇ ਜੀ ਕਿ ਦੇਖੋ ਕਾਂਗਰਸ ਦੇ ਵਿੱਚ ਜੋਸ਼ ਬਹੁਤ ਹੁੰਦਾ, ਕਾਂਗਰਸ ਜੋਸ਼ ਕਰਕੇ ਲੜਦੀ ਆ, ਕਾਂਗਰਸ ਦੇ ਵਿੱਚ ਭਾਂਡੇ ਖੜਕਦੇ ਰਹਿੰਦੇ ਆ। ਤੇ ਮੈਂ ਅੱਗੋਂ ਗੱਲ ਕਹੀ ਸੀ, ਮੈਂ ਕਿਹਾ ਵੀ ਭਾਂਡੇ ਖੜਕਣ ਗੱਲ ਵੱਖਰੀ, ਤੁਹਾਡੇ ਤਾਂ ਭਾਂਡਿਆਂ 'ਚ ਚਿੱਬ ਪੈ ਜਾਂਦੇ ਆ ਤੇ ਫਿਰ ਤੁਸੀਂ 20 ਰੁਪਏ ਕਿੱਲੋ ਵੇਚਦੇ ਆ ਕਬਾੜੀਏ ਨੂੰ। ਤੇ ਮਤਲਬ ਕਹਿਣ ਦਾ ਜੀ ਕਾਂਗਰਸੀਆਂ ਦਾ ਆਹੀ ਕੰਮ ਰਹਿਣਾ। ਕਾਂਗਰਸੀਆਂ ਨੇ ਹੁਣ ਵੀ ਕੋਈ ਸਬਕ ਥੋੜ੍ਹੀ ਲੈਣਾ। ਕਾਂਗਰਸ ਨੂੰ ਕੋਈ ਨਹੀਂ ਹਰਾਉਂਦਾ, ਕਾਂਗਰਸ ਨੂੰ ਹਮੇਸ਼ਾ ਕਾਂਗਰਸ ਹਰਾਉਂਦੀ ਆ। ਇਹਨਾਂ ਦੇ ਵਿੱਚ ਨਾ ਕਦੇ ਏਕਤਾ ਹੋਈ ਆ ਤੇ ਨਾ ਹੋਣ ਦੀ ਸੰਭਾਵਨਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਜਥੇਦਾਰ ਗੜਗੱਜ ਦੇ ਵੱਲੋਂ ਜੇਲ੍ਹ ਦੇ ਵਿੱਚ ਰਾਜੋਆਣਾ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜੀ, ਕੀ ਗੱਲਬਾਤ ਹੋਈ ਹੈ?
ਬਿਲਕੁਲ ਜੀ ਜੀ ਬਿਲਕੁਲ ਜੀ ਬਿਲਕੁਲ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਲੰਘੇ ਕੱਲ੍ਹ ਉਹ ਪਟਿਆਲਾ ਵਾਲੀ ਜੇਲ੍ਹ ਦੇ ਵਿੱਚ ਗਏ ਆ। ਪਟਿਆਲਾ ਵਾਲੀ ਜੇਲ੍ਹ ਦੇ ਵਿੱਚ ਜਾ ਕੇ ਤੇ ਇਹਨਾਂ ਨੇ ਉੱਥੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕੀਤੀ ਆ, ਕਿਉਂਕਿ ਉਹ ਇਸ ਵੇਲੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਸੋ ਇਹਨਾਂ ਨੇ ਉੱਥੇ ਮੁਲਾਕਾਤ ਕਰਕੇ ਇਹ ਗੱਲ ਕਹੀ ਆ ਵੀ ਇੱਕ ਤਾਂ ਅਸੀਂ ਇਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਆਏ ਸੀ, ਤੇ ਦੂਜੀ ਗੱਲ ਉਹ ਇਹ ਕਹਿੰਦੇ ਜੀ ਕਿ ਸਾਨੂੰ ਉਹਨਾਂ ਨੇ ਕਿਹਾ ਵੀ ਭਾਈ 6 ਜੂਨ ਦੇ ਮੱਦੇਨਜ਼ਰ ਇਹ Punjabi ਆਪਸ ਦੇ ਵਿੱਚ, ਸਿੱਖ ਆਪਸ ਦੇ ਵਿੱਚ ਲੜਨ ਨਾ ਤੇ ਜਥੇਦਾਰਾਂ ਦੇ ਹੁਕਮ ਦੀ ਅਦੂਲੀ ਨਾ ਕਰਨ। ਫਿਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਰਾਜੋਆਣਾ ਨੇ ਸਾਨੂੰ ਇਹ ਗੱਲ ਕਹਿ ਕੇ ਭੇਜੀ ਆ ਵੀ ਭਾਈ ਜੇਕਰ ਆਪਾਂ ਰਹਿਮ ਦੀ ਪਟੀਸ਼ਨ ਪਾਈ ਆ, ਉਹਦੇ ਉੱਤੇ ਜੋ ਵੀ ਕਾਰਵਾਈ ਕਰਨੀ ਆ ਉਹ ਜਲਦ ਤੋਂ ਜਲਦ ਕੀਤੀ ਜਾਵੇ। ਇਹ ਬਹੁਤ ਲੰਮਾ ਸਮਾਂ ਹੋ ਗਿਆ ਪ੍ਰੋਸੈਸ ਚੱਲਦੇ ਨੂੰ, ਇਸ ਮਸਲੇ ਦੇ ਉੱਤੇ ਕੋਈ ਢੁਕਵਾਂ ਹੱਲ ਕੱਢਿਆ ਜਾਵੇ। ਉਹ ਕਹਿੰਦੇ ਜੀ ਕਿ ਹੁਣ ਅਸੀਂ ਵੱਖ-ਵੱਖ ਜਥੇਬੰਦੀਆਂ ਨਾਲ ਇੱਕ ਵਾਰ ਫਿਰ ਇਸ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਯਾਨੀ ਕਿ ਰਾਜੋਆਣਾ ਹੋਰਾਂ ਨੂੰ ਮਿਲ ਕੇ ਆਏ ਆ, ਅੱਗੇ ਵੀ ਕਈ ਜਣੇ ਮਿਲ ਕੇ ਆਉਂਦੇ ਹੁੰਦੇ। ਪਿੱਛੇ ਜੇ ਆਪਾਂ ਜਾਣਦੇ ਹਾਂ ਕਿ ਉਹ ਧਾਮੀ ਸਾਹਿਬ ਵੀ ਮਿਲ ਕੇ ਆਏ ਸੀਗੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਵੀ ਇੱਕ ਵਫਦ ਦੇ ਸਮੇਤ ਗਏ ਸੀ, ਗੱਲਬਾਤ ਉਹ ਵੀ ਕਰਕੇ ਆਏ ਸੀ। ਸੋ ਵੇਖਦੇ ਕੀ ਬਣਦਾ। ਵਿੱਚ ਵਿਚਾਲੇ ਜੇ ਵੀ ਚਰਚਾ ਚੱਲੀ ਸੀ ਵੀ ਭਾਈ ਰਾਜੋਆਣਾ ਹੋਰਾਂ ਨੂੰ ਜਥੇਦਾਰ ਬਣਾਇਆ ਜਾ ਸਕਦਾ, ਪਰ ਗੱਲ ਹੈ ਜੀ ਕਿ ਉਹਨਾਂ ਦੇ ਬਾਹਰ ਆਉਣ ਦੀ ਹਲੇ ਸੰਭਾਵਨਾ ਕੋਈ ਨਹੀਂ ਜਾਪਦੀ, ਤੇ ਜਥੇਦਾਰ ਜੇਕਰ ਬਣਾਇਆ ਵੀ ਤਾਂ ਫਿਰ ਉਹ ਜੇਲ੍ਹ ਦੇ ਵਿੱਚੋਂ ਜਥੇਦਾਰੀ ਕਰਨਗੇ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਇੱਕ ਹੋਰ ਜਿਹੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਦਰਬਾਰ ਸਾਹਿਬ ਦੇ ਕੋਲ ਕਹਿੰਦੇ ਗੁਟਕਾ ਸਾਹਿਬ ਜਿਹੜਾ ਉਹ ਪਾੜਿਆ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਜੀ, ਬੇਅਦਬੀ ਕੀਤੀ ਗਈ ਹੈ ਉੱਥੇ।
ਬਿਲਕੁਲ ਜੀ ਬਿਲਕੁਲ, ਉੱਥੇ ਨਾ ਇੱਕ ਨਹੀਂ, ਅਸਲ ਦੇ ਵਿੱਚ ਤਿੰਨ ਗੁਟਕਾ ਸਾਹਿਬ ਪਾੜੇ ਗਏ ਆ। ਤਿੰਨ ਗੁਟਕਾ ਸਾਹਿਬ ਪਾੜੇ ਹੋਣ ਦੇ ਕਰਕੇ ਤੇ ਇੱਥੇ ਮਾਹੌਲ ਬੜਾ ਤਣਾਅਪੂਰਨ ਬਣਿਆ ਤੇ ਲੋਕ ਜਿਹੜੇ ਆ ਉਹ ਇੱਥੇ ਬੜੇ ਭੜਕੇ ਆ, ਤੇ ਲੋਕਾਂ ਨੇ ਉਸ ਬੰਦੇ ਦੀ ਭੁਗਤ ਚੰਗੀ ਸਵਾਰੀ ਆ, ਉਹਨੂੰ ਕੁੱਟਿਆ ਮਾਰਿਆ ਵੀ ਆ ਜਿਹੜੇ ਬੰਦੇ ਨੇ ਇਹ ਕਰਤੂਤ ਕੀਤੀ ਆ। ਦਰਬਾਰ ਸਾਹਿਬ ਦੇ ਬਾਹਰ ਜਿਹੜਾ ਕੰਪਲੈਕਸ ਬਣਿਆ ਹੋਇਆ ਉਹਦੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ। ਜਿਹਨੇ ਇਹ ਕਰਤੂਤ ਕੀਤੀ ਆ ਉਹਦਾ ਨਾਂ ਹੈਗਾ ਗੁਰਪ੍ਰੀਤ ਸਿੰਘ। ਉਹਦੇ ਮਾਪੇ ਹੁਣ ਇਹ ਗੱਲ ਕਹਿੰਦੇ ਆ ਕਿ ਸਾਡਾ ਮੁੰਡਾ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਜੀ ਕਿ ਸਾਰੇ ਮਾਨਸਿਕ ਪਰੇਸ਼ਾਨ ਗੁਰੂ ਗ੍ਰੰਥ ਸਾਹਿਬ ਹੀ ਕਿਉਂ ਪਾੜਦੇ ਆ? ਸਾਰੇ ਮਾਨਸਿਕ ਪਰੇਸ਼ਾਨ ਆ ਜਿਹੜੇ ਉਹ ਗੁਟਕਾ ਸਾਹਿਬ ਹੀ ਕਿਉਂ ਪਾੜਦੇ ਆ? ਤੇ ਜਿਹੜੇ ਇਸ ਤਰੀਕੇ ਦੇ ਮਾਨਸਿਕ ਪਰੇਸ਼ਾਨ ਆ, ਜੇ ਸੱਚੀ ਮੁੱਚੀ ਵੀ ਮਾਨਸਿਕ ਪਰੇਸ਼ਾਨ ਹੋਣ ਤੇ ਇਹ ਤਾਂ ਭਾਈ ਫਿਰ ਵੈਸੇ ਵੀ ਘਰ ਦੇ ਵਿੱਚ ਰੱਖਣੇ ਚਾਹੀਦੇ ਡੱਕ ਕੇ, ਜਾਂ ਪਰਿਵਾਰ ਨੂੰ ਨਾਲ ਤੁਰਨਾ ਚਾਹੀਦਾ। ਕੀ ਪਤਾ ਕੱਲ੍ਹ ਨੂੰ ਕਿਸੇ ਦੇ ਸਿਰ ਦੇ ਵਿੱਚ ਨਾ ਕੁਛ ਮਾਰਨ, ਇਹਨਾਂ ਨੂੰ ਕਿਹੜਾ ਪਤਾ ਲੱਗਦਾ ਵੀ ਭਾਈ ਅਸੀਂ ਕੀ ਕਰੀ ਜਾਂਦੇ ਆ। ਸੋ ਇਹ ਜੀ ਕੱਲ੍ਹ ਗੁਰਪ੍ਰੀਤ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਤੇ ਇੱਥੇ ਗੁਟਕਾ ਸਾਹਿਬ ਤਿੰਨ ਪਾੜੇ ਗਏ ਆ। ਉਸ ਤੋਂ ਬਾਅਦ ਲੋਕਾਂ ਨੇ ਉਹਨੂੰ ਚੰਗਾ ਕੁੱਟਿਆ, ਫਿਰ ਉਹਨੂੰ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰਤਾ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਪੁਲਿਸ ਦੇ ਹਵਾਲੇ ਕਰਤਾ। ਹੁਣ ਪੁਲਿਸ ਇਸ ਮਾਮਲੇ ਤੇ ਕੀ ਕਾਰਵਾਈ ਕਰੂਗੀ ਵਕਤ ਦੱਸੂਗਾ। ਪਰ ਗੱਲ ਇਹ ਜੀ ਕਿ ਮਾਪੇ ਇਹ ਗੱਲ ਕਹਿੰਦੇ ਆ ਉਸ ਬੰਦੇ ਦੇ, ਗੁਰਪ੍ਰੀਤ ਸਿੰਘ ਦੇ, ਗੁਰਸਿੱਖ ਬੰਦਾ ਉਹ ਵੀ ਕੇਸ ਰੱਖੇ ਹੋਏ ਉਹਦੇ। ਉਹ ਕਹਿੰਦਾ ਜੀ ਕਿ ਮੈਂ ਉਹ ਨਹੀਂ ਕੁਛ ਵੀ ਕਿਹਾ ਉਹਨੇ, ਉਹਦੇ ਮਾਪੇ ਕਹਿੰਦੇ ਜੀ ਮਾਨਸਿਕ ਤੌਰ ਤੇ ਪਰੇਸ਼ਾਨ ਆ। ਇਹ ਉਸ ਵੇਲੇ ਘਟਨਾ ਵਾਪਰੀ ਹੈ ਬੇਅਦਬੀ ਦੀ ਜਦੋਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਵੀ ਚੱਪੇ ਚੱਪੇ ਦੇ ਉੱਤੇ ਪੁਲਿਸ ਦਾ ਤਾਇਨਾਤ ਆ। ਮਤਲਬ ਇਹਦੇ ਪਿੱਛੇ ਕੀ ਕਾਰਨ ਆ ਇਹ ਹੁਣ ਪੁਲਿਸ ਨੇ ਲੱਭਣੇ ਆ, ਪਰ ਕੱਲ੍ਹ ਇੱਕ ਵਾਰੀ ਫਿਰ ਬੇਅਦਬੀ ਹੋ ਗਈ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਆਪਾਂ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ ਕਿ ਭਗਵੰਤ ਮਾਨ ਹੋਰਾਂ ਨੇ ਚੈਲੰਜ ਕੀਤਾ ਹੈ ਕਿ ਆਓ ਤੇ ਕਿਸਾਨ ਜਿਹੜੇ ਮੇਰੇ ਨਾਲ ਬਹਿਸ ਕਰ ਲੈਣ, ਤੇ ਹੁਣ ਕਹਿੰਦੇ ਡੱਲੇਵਾਲ ਸਾਹਿਬ ਨੇ ਵੀ ਕਹਿ ਦਿੱਤਾ ਕਿ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਬਹਿਸ ਕਰਨ ਲਈ ਤਿਆਰ ਹਾਂ।
ਬਿਲਕੁਲ ਜੀ ਬਿਲਕੁਲ, ਡੱਲੇਵਾਲ ਸਾਹਿਬ ਨੇ ਕੱਲ੍ਹ ਇਹ ਗੱਲ ਕਹਿਤੀ ਆ ਕਿ ਅਸੀਂ Punjab ਦੇ ਮੁੱਖ ਮੰਤਰੀ ਦੇ ਨਾਲ ਬਹਿਸ ਕਰਨ ਨੂੰ 100% ਰੈਡੀ ਹਾਂ। ਉਹ ਕਹਿੰਦੇ ਜੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਨੇ ਚੈਲੰਜ ਕੀਤਾ, ਅਸੀਂ ਚੈਲੰਜ ਨੂੰ ਕਬੂਲਦੇ ਹਾਂ। ਉਹ ਕਹਿੰਦੇ ਜੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਨੇ ਖੁਦ ਹੀ ਇਹ ਗੱਲ ਛੇੜੀ ਆ ਕਿ ਭਾਈ ਮੇਰੇ ਨਾਲ ਬਹਿਸ ਕਰ ਲਓ ਤੇ ਦੱਸੋ ਵੀ ਕਦੋਂ ਤੇ ਕਿੱਥੇ ਕਰਨੀ ਹੈ। ਉਹ ਕਹਿੰਦੇ ਵੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਇਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ, ਜਿਵੇਂ ਜਿਵੇਂ ਉਹ ਕਹਿੰਦੇ ਆ ਉਵੇਂ ਉਵੇਂ ਇਹ ਕਰਦੇ ਆ। ਤੇ ਉਹ ਕਹਿੰਦੇ ਜੀ ਅਸੀਂ ਕੇਂਦਰ ਦੀ ਸਰਕਾਰ ਨਾਲ ਵੀ ਲੜਾਈ ਲੜੀ ਤੇ ਭਾਈ ਹੁਣ ਇਹਨਾਂ ਨਾਲ ਵੀ ਲੜੀ ਜਾਂਦੇ ਆ, ਕੋਈ ਗੱਲ ਨਹੀਂ। ਉਹ ਕਹਿੰਦੇ ਜੀ ਕਿ ਸੰਘਰਸ਼ ਕਰਨਾ ਸਾਡਾ ਕੰਮ ਆ ਤੇ ਸੰਘਰਸ਼ ਅਸੀਂ ਕਰੀ ਜਾਂਦੇ। ਉਹ ਕਹਿੰਦੇ ਜੀ ਕਿ ਮੁੱਖ ਮੰਤਰੀ ਨੇ ਖੁਦ ਹੀ ਇਹ ਗੱਲ ਕਹੀ ਸੀ ਬਠਿੰਡਾ ਦੇ ਵਿੱਚ ਕਿ ਭਾਈ ਮੇਰੇ ਨਾਲ ਬਹਿਸ ਕਰ ਲਓ, ਖੇਤੀ ਮੁੱਦਿਆਂ ਦੇ ਉੱਤੇ ਬਹਿਸ ਕਰ ਲਓ। ਉਹ ਕਹਿੰਦੇ ਜੀ ਅਸੀਂ ਬਹਿਸ ਨੂੰ ਤਿਆਰ ਆ, ਦੱਸੋ ਕਹਿੰਦੇ ਵੀ ਕਦੋਂ ਬਹਿਸ ਕਰਨੀ ਹੈ ਤੇ ਕਿੱਥੇ ਬਹਿਸ ਕਰਨੀ ਹੈ। ਇਹਨਾਂ ਦੇ ਇਹ ਗੱਲ ਕਹਿਣ ਤੋਂ ਪਹਿਲਾਂ ਆਪਾਂ ਜਾਣਦੇ ਜੀ ਕਿ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੋਈ ਆ। ਉਹ ਕਹਿੰਦੇ ਜੀ ਬਹਿਸ ਕਰਨ ਨੂੰ ਅਸੀਂ ਬਿਲਕੁਲ ਤਿਆਰ ਆ, ਦੱਸੋ ਭਾਈ ਕਦੋਂ ਤੇ ਕਿੱਥੇ ਬਹਿਸ ਕਰਨੀ ਹੈ। ਉਹਨਾਂ ਨੇ ਵੀ ਇਹ ਗੱਲ ਕਹੀ ਆ। ਮਤਲਬ ਕਹਿਣ ਦਾ ਇਹ ਜੀ ਕਿ ਇਸ ਵੇਲੇ ਕਿਸਾਨਾਂ ਦੇ ਮੂਹਰੇ ਆ ਕੇ ਤਾਂ ਨਹੀਂ ਗੱਲ ਕਹੀ ਜਾ ਰਹੀ ਵੀ ਭਾਈ ਆਪਾਂ ਇੰਨੀ ਤਰੀਕ ਨੂੰ ਫਲਾਣੀ ਥਾਂ ਤੇ ਬਹਿਸ ਕਰਨੀ ਆ, ਪਰ ਮੁੱਖ ਮੰਤਰੀ ਨੇ ਇੱਕ ਵਾਰੀ ਇਹ ਗੱਲ ਕਹਿ ਕੇ ਮੇਰੇ ਨਾਲ ਬਹਿਸ ਕਰ ਲਓ, ਤੇ ਗੇਂਦ ਆ ਜਿਹੜੀ ਉਹ ਕਿਸਾਨਾਂ ਦੇ ਪਾਲੇ 'ਚ ਸੁੱਟਤੀ ਸੀ ਤੇ ਕਿਸਾਨਾਂ ਨੇ ਇਸ ਬਹਿਸ ਦੀ ਚੁਣੌਤੀ ਨੂੰ ਕਬੂਲ ਕਰਕੇ ਤੇ ਗੇਂਦ ਮੋੜਵੇਂ ਤੌਰ ਦੇ ਉੱਤੇ Punjab ਦੇ ਮੁੱਖ ਮੰਤਰੀ ਦੇ ਪਾਲੇ 'ਚ ਸੁੱਟਤੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਖਬਰ ਆ ਰਹੀ ਹੈ ਜੀ ਜਿਹਨੇ ਹੈਰਾਨ ਕਰਤਾ, ਕਹਿੰਦੇ ਭਾਈ ਬਖਤੌਰ ਪਿੰਡ ਹੈ ਇੱਕ, ਉੱਥੇ ਸਾਡਾ ਪਿੰਡ ਵਿਕਾਊ ਹੈ ਦੇ ਪੋਸਟਰ ਲੱਗ ਗਏ, ਜਿਸ ਤੋਂ ਬਾਅਦ ਚ ਵਿਵਾਦ ਵੱਧ ਗਿਆ।
ਹਾਂ ਬਿਲਕੁਲ ਜੀ, ਇਹ ਕਿਉਂ ਲੱਗਾ ਪੋਸਟਰ? ਪਹਿਲੀ ਗੱਲ ਤਾਂ ਇਹ ਆ, ਇਹ ਪੋਸਟਰ ਦਾ ਮਤਲਬ ਇਹ ਨਹੀਂ ਵੀ ਭਾਈ ਉਸ ਪਿੰਡ ਦੇ ਵਿੱਚ ਪੈਸੇ ਲੈ ਜਾਓ ਤੇ ਇਸ ਪਿੰਡ ਨੂੰ ਖਰੀਦ ਲਓ ਜਿੰਨੇ 'ਚ ਮਿਲਦਾ, ਜਾਂ ਕਹਿ ਦਈਏ ਵੀ ਕੱਲਾ ਕੱਲਾ ਘਰ ਆਪਣੀ ਜ਼ਮੀਨ ਤੇ ਮਕਾਨ ਵੇਚਣ ਨੂੰ ਤਿਆਰ ਆ। ਦੌਰ ਮੀਡੀਆ ਦੇ ਵਿੱਚ ਆਪਣੀ ਗੱਲ ਪੇਸ਼ ਕਰਨ ਦਾ, ਤੇ ਉਹਨਾਂ ਨੇ ਭਾਈ ਅਸਲ ਦੇ ਵਿੱਚ ਆਪਣੀ ਗੱਲ ਨੂੰ ਪੇਸ਼ ਕੀਤਾ ਵੀ ਭਾਈ ਇੱਕ ਸੰਕੇਤਕ ਤੌਰ ਦੇ ਉੱਤੇ ਕਿ ਜੇਕਰ ਭਾਈ ਸਾਡੇ ਪਿੰਡ ਦੇ ਵਿੱਚ ਨਸ਼ਾ ਹੀ ਇੰਨਾ ਵਿਕਣਾ ਤੇ ਜੇਕਰ ਸਾਡੇ ਪਿੰਡ ਦੀ ਬੇਕਸੂਰ ਜਵਾਨੀ ਨੇ ਮਰਨਾ ਹੀ ਆ, ਤੇ ਫਿਰ ਤਾਂ ਭਾਈ ਲੋਕ ਇੱਥੋਂ ਪਲਾਇਨ ਕਰਨਾ ਚਾਹੁੰਦੇ ਆ ਤੇ ਤੁਸੀਂ ਆ ਕੇ ਖਰੀਦ ਲਓ, ਭਾਵੇਂ ਸਰਕਾਰ ਹੀ ਖਰੀਦ ਲਵੇ ਸਾਡੇ ਪਿੰਡ ਨੂੰ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਸ਼ਿਆਂ ਦੀ ਭਰਮਾਰ ਆ ਤੇ ਸਾਡੇ ਪਿੰਡ ਦੇ ਵਿੱਚੋਂ ਨਸ਼ੇ ਮੁੱਕੇ ਨਹੀਂ। ਸੋ ਉਹਨਾਂ ਨੇ ਕਹਿਣ ਦਾ ਭਾਵ ਉਹਨਾਂ ਦਾ ਸੰਕੇਤਕ ਤੌਰ ਤੇ ਆ ਖਬਰ ਇਹ ਬਹੁਤ ਵੱਡੀ ਬਣ ਗਈ ਤੇ ਖਬਰ ਬਣਾਉਣ ਦੇ ਲਈ ਹੀ ਇਹ ਸਾਰਾ ਕੁਝ ਕੀਤਾ ਗਿਆ। ਇਹ Punjab ਦੇ ਮੁੱਖ ਮੰਤਰੀ ਤੱਕ ਵੀ ਖਬਰ ਪਹੁੰਚੀ ਆ। ਰੌਲਾ ਕੀ ਅਸਲ ਦੇ ਵਿੱਚ ਬਠਿੰਡਾ ਦੇ ਵਿੱਚ ਪਿੰਡ ਆ ਭਾਈ ਬਖਤੌਰ। ਇਸ ਪਿੰਡ ਦੇ ਵਿੱਚ ਇੱਕ ਸਾਬਕਾ ਫੌਜੀ ਰਣਬੀਰ ਸਿੰਘ, ਉਹਦੀਆਂ ਲੱਤਾਂ ਤੋੜੀਆਂ ਗਈਆਂ ਪਿਛਲੇ ਦਿਨੀ ਨਸ਼ਾ ਤਸਕਰਾਂ ਦੇ ਵੱਲੋਂ, ਉਹ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਦੂਜੀ ਗੱਲ ਕੀ ਆ? ਦੂਜੀ ਗੱਲ ਇਹ ਆ ਵੀ ਜਦੋਂ ਇਸ ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ ਤੇ ਇਹ ਪੋਸਟਰ ਲਾਤਾ ਵੀ ਸਾਡਾ ਪਿੰਡ ਵਿਕਾਊ ਹੈ, ਤਾਂ ਦੋਸ਼ ਇਹ ਲੱਗਾ ਜੀ ਕਿ ਪੁਲਿਸ ਮੁਲਾਜ਼ਮ ਆ ਕੇ ਇੱਥੇ ਇਹਨਾਂ ਨੂੰ ਝਾੜ ਕੇ ਗਏ ਆ, ਇੱਥੇ ਇਹ ਗੱਲ ਕਹਿ ਕੇ ਗਏ ਵੀ ਫਿਰ ਤੁਹਾਡੇ ਉੱਤੇ ਪਰਚੇ ਪਾਵਾਂਗੇ ਜੇਕਰ ਤੁਸੀਂ ਆਹ ਕੁਝ ਕਰਦੇ ਆ। ਤਾਂ ਲੋਕ ਇਸ ਗੱਲ ਦੇ ਉੱਤੇ ਭੜਕ ਗਏ ਆ, ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਗੁੱਸਾ ਜ਼ਾਹਰ ਕੀਤਾ। ਹੁਣ ਇਹ ਗੱਲ ਆ ਜਿਹੜੀ ਉਹ ਜਦੋਂ ਸਰਕਾਰੀ ਦਰਬਾਰੇ ਪਹੁੰਚ ਗਈ ਤਾਂ ਪਤਾ ਲੱਗਾ ਜੀ ਕਿ ਹੁਣ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਵੀ ਹੋਈ ਹੈ। ਪੁਲਿਸ ਕਹਿੰਦੀ ਵੀ ਅਸੀਂ 2 ਤਸਕਰ ਫੜ ਵੀ ਲਏ ਆ, ਪਰ ਉਸ ਪਿੰਡ ਵਿਚਲੀ, ਭਾਈ ਬਖਤੌਰ ਪਿੰਡ ਵਿਚਲੀ, ਜਦੋਂ ਉੱਥੇ ਸਾਬਕਾ ਫੌਜੀ ਨੂੰ ਕੁੱਟ ਰਹੇ ਆ, ਉਹ ਵੀਡੀਓ ਵਾਇਰਲ ਬਹੁਤ ਹੋ ਰਹੀ ਆ। ਉਸ ਵੀਡੀਓ ਦੇ ਵਿੱਚ ਛੱਲੀਆਂ ਵਾਂਗੂ ਕੁੱਟਿਆ ਜਾ ਰਿਹਾ, ਉਸ ਵੀਡੀਓ ਦੇ ਵਿੱਚ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਉਸ ਬੰਦੇ ਦਾ, ਰਣਵੀਰ ਸਿੰਘ ਹੋਰਾਂ ਦਾ। ਸੋ ਇਹ ਹੈ ਜੀ ਕਿ Punjab ਦੇ ਵਿੱਚ ਵੈਸੇ ਸਰਕਾਰ ਨੇ ਗੱਲ ਕਹੀ ਸੀ ਕਿ 31 ਮਈ ਨੂੰ ਨਸ਼ੇ ਮੁੱਕ ਜਾਣੇ ਆ, ਤੇ 31 ਮਈ ਤੋਂ ਬਾਅਦ ਨਸ਼ੇ ਦੀਆਂ ਖਬਰਾਂ ਵੱਧ ਗਈਆਂ, ਘਟੀਆਂ ਨਹੀਂ ਹੈਗੀਆਂ। ਕੱਲ੍ਹ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਮੁੱਖ ਮੰਤਰੀ ਤਾਂ ਇਹ ਗੱਲ ਕਹਿੰਦੇ ਵੀ Punjab ਦੇ 99% ਪਿੰਡ ਆ ਜਿਹੜੇ ਉਹ ਅਸੀਂ ਨਸ਼ਾ ਮੁਕਤ ਕਰਤੇ ਆ, ਤੇ ਹਕੀਕਤ ਇਹ ਆ ਵੀ ਜੇਕਰ ਤੁਸੀਂ ਨਸ਼ਿਆਂ ਦੇ ਖਿਲਾਫ ਬੋਲੋਗੇ ਤੇ ਫਿਰ ਤੁਹਾਡੀਆਂ ਲੱਤਾਂ ਤੋੜ ਜਾਂਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਦੇ ਮੁੱਖ ਮੰਤਰੀ ਸਾਹਿਬ ਦੀਆਂ ਸਾਰੀਆਂ ਯੋਜਨਾਵਾਂ ਫੇਲ ਹੁੰਦੀਆਂ ਤੇ ਇਹ ਵੀ ਫੇਲ ਹੋ ਗਈ ਆ।
ਜੀ, ਤੇ ਟਹਿਣਾ ਸਾਹਿਬ, ਇਹ ਘਰ ਘਰ ਸੰਧੂਰ ਸਕੀਮ ਕਹਿੰਦੇ Punjab ਦੇ ਵਿੱਚ ਇਹਦੇ ਤੇ ਰਾਜਨੀਤੀ ਬਹੁਤ ਜ਼ਿਆਦਾ ਵੱਧ ਗਈ ਹੈ ਜੀ।
ਦੇਖੋ ਜੀ, ਇਹ ਸੰਧੂਰ ਸਕੀਮ ਦੇ ਉੱਤੇ ਡਰਾਮਾ ਕੀਤਾ ਜਾ ਰਿਹਾ ਹੁਣ। ਇਹ ਡਰਾਮਾ ਸਾਰੀਆਂ ਸਿਆਸੀ ਪਾਰਟੀਆਂ ਹੀ ਕਰਦੀਆਂ, ਕੋਈ ਕਿਸੇ ਬਾਰੇ ਕੁਛ ਕਹੀ ਜਾਂਦਾ, ਉਹ ਕਿਸੇ ਬਾਰੇ ਕੁਛ ਕਹੀ ਜਾਂਦਾ, ਪਰ ਗੱਲ ਹੈ ਵੀ ਫੌਜ ਨੇ ਇਹ ਜੰਗ ਲੜੀ, ਫੌਜ ਨੇ ਸਮਾਪਤ ਕੀਤੀ, ਫੌਜ ਨੇ ਹੀ ਜੰਗ ਲੜਨੀ ਹੁੰਦੀ ਆ, ਨਾ ਤੁਸੀਂ ਲੜਨੀ ਹੁੰਦੀ ਤੇ ਨਾ ਮੈਂ ਲੜਨੀ ਹੁੰਦੀ ਆ। ਪਰ ਬਾਅਦ ਦੇ ਵਿੱਚ ਰਾਜਨੀਤਿਕ ਲੋਕ ਇੱਦਾਂ ਇਹਨਾਂ ਗੱਲਾਂ ਨੂੰ ਪੇਸ਼ ਕਰਦੇ ਆ ਵੀ ਜਿਵੇਂ ਨਾ ਉਹਨਾਂ ਨੇ ਗੋਲੇ ਸੁੱਟੇ ਆ ਤੇ ਉਹਨਾਂ ਦੇ ਕਰਕੇ ਦੂਜੇ ਦੇਸ਼ ਦੀ ਫੌਜ ਦਾ ਨੁਕਸਾਨ ਹੋਇਆ। ਸੋ ਹੁਣ ਜਦੋਂ Punjab ਦੇ ਵਿੱਚ ਜ਼ਿਮਨੀ ਚੋਣਾਂ ਲੁਧਿਆਣੇ ਵਾਲੀ, ਤਾਂ ਇਹਦੇ ਬਾਰੇ ਕਹਿੰਦੇ ਜੀ ਭਗਵੰਤ ਮਾਨ ਨੇ, Punjab ਦੇ ਮੁੱਖ ਮੰਤਰੀ ਨੇ ਗੱਲ ਕਹਿਤੀ ਆ। ਉਹ ਕਹਿੰਦੇ ਵੀ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵਨ ਨੇਸ਼ਨ ਵਨ ਇਲੈਕਸ਼ਨ, ਹੁਣ ਲੱਗਦਾ ਇਹ ਆ ਵੀ ਵਨ ਨੇਸ਼ਨ ਵਨ ਹਸਬੈਂਡ ਇਸ ਤਰੀਕੇ ਦੇ ਨਾਲ ਵੀ ਗੱਲ ਹੋਊਗੀ, ਕਿਉਂਕਿ ਪ੍ਰਧਾਨ ਮੰਤਰੀ ਤਾਂ ਘਰ ਘਰ ਦੇ ਵਿੱਚ ਸੰਧੂਰ ਪਹੁੰਚਾਉਣ ਦੀਆਂ ਗੱਲਾਂ ਕਰਦੇ ਆ। ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਮਹੱਤਵਪੂਰਨ, ਉਹ ਕਹਿੰਦੇ ਹੈਰਾਨੀ ਹੁੰਦੀ ਹੈ ਇਸ ਤਰੀਕੇ ਦੇ ਨਾਲ ਵੀ ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ ਵੀ ਇਹ ਸੰਧੂਰ ਦੇ ਉੱਤੇ ਰਾਜਨੀਤੀ ਚੱਲੀ ਜਾਂਦੀ ਆ। ਉਧਰ ਪਤਾ ਲੱਗਾ ਜੀ ਰਾਜਾ ਵੜਿੰਗ ਨੇ ਕਿਹਾ, ਉਹ ਕਹਿੰਦੇ ਭਾਜਪਾਈ ਜੇਕਰ Punjab ਦੇ ਪਿੰਡਾਂ ਦੇ ਵਿੱਚ ਸੰਧੂਰ ਪਹੁੰਚਾਉਣਗੇ ਤਾਂ ਲੋਕਾਂ ਨੇ, ਔਰਤਾਂ ਨੇ, ਖਾਸ ਕਰਕੇ ਪੰਜਾਬਣਾਂ ਨੇ ਕੁੱਟਣੇ ਬਹੁਤ ਆ ਵੀ ਭਾਈ ਤੁਸੀਂ ਸਾਡੇ ਘਰ ਦੇ ਵਿੱਚ ਸੰਧੂਰ ਦੀ ਡੱਬੀ ਦੇਣ ਆਏ ਆ, ਕਿਉਂਕਿ ਇਹ ਤਾਂ ਸ਼ਗਨਾਂ ਦੀ ਗੱਲ ਆ, ਇਹ ਤਾਂ ਪਤੀ ਦਿੰਦਾ ਪਤਨੀ ਨੂੰ, ਤੇ ਪ੍ਰਧਾਨ ਮੰਤਰੀ ਕੀ ਲੱਗਦੇ ਇਸ ਮਾਮਲੇ ਦੇ ਵਿੱਚ? ਉਹਨਾਂ ਨੇ ਆਹ ਗੱਲ ਕਹੀ ਆ। ਮਤਲਬ ਬਈ ਇਹ ਆ ਵੀ ਰਾਜਨੀਤੀ ਵੀ ਚੱਲੀ ਜਾਂਦੀ ਇਸ ਮਸਲੇ ਦੇ ਉੱਤੇ ਤੇ ਬੜਾ ਕੁਝ ਹੋਰ ਹੋਣਾ, ਪਰ ਮੇਰਾ ਖਿਆਲ ਆ ਵੀ ਇਹ ਨਾ ਰਾਜਨੀਤਿਕ ਲੋਕਾਂ ਨੇ 5-6 ਮਹੀਨੇ ਗੱਲ ਹੋਰ ਲੰਮੀ ਖਿੱਚ ਕੇ ਲਿਜਾਣੀ ਆ। ਜਿੱਥੇ ਵੀ ਚੋਣ ਹੋਇਆ ਕਰੂਗੀ ਉੱਥੇ ਇਹਨਾਂ ਨੇ ਇਹੀ ਕਰਨ ਲੱਗ ਜਾ ਕਰਨਾ, ਆਪਰੇਸ਼ਨ ਸੰਧੂਰ ਆਪਾਂ ਕੀਤਾ, ਆਪਰੇਸ਼ਨ ਸੰਧੂਰ ਆਪਾਂ ਕੀਤਾ, ਬਸ ਆਹ ਗੱਲ ਚੱਲੀ ਜਾਣੀ ਹੈ ਜੀ।
ਜੀ ਬਿਲਕੁਲ, ਤੇ ਉਹ ਕਹੀ ਵੀ ਜਾਂਦੇ ਨੇ ਵਾਰ-ਵਾਰ, ਹਰ ਇੱਕ ਗੱਲ ਦੇ ਵਿੱਚ ਉਹ ਇਸ ਗੱਲ ਦਾ ਜ਼ਿਕਰ ਜ਼ਰੂਰ ਕਰਦੇ ਨੇ। ਖੈਰ, ਉਧਰ Punjab ਦੇ ਵਿੱਚ ਐਸਸੀ ਪਰਿਵਾਰਾਂ ਦਾ 68 ਕਰੋੜ ਦਾ ਕਰਜ਼ਾ ਮਾਫ ਹੋ ਗਿਆ ਜੀ।
ਬਿਲਕੁਲ ਜੀ, ਲੰਘੇ ਕੱਲ੍ਹ Punjab ਕੈਬਨਿਟ ਦੀ ਮਹੱਤਵਪੂਰਨ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਐਸਸੀ ਪਰਿਵਾਰਾਂ ਦਾ 68 ਕਰੋੜ ਰੁਪਈਏ ਦਾ ਕਰਜ਼ਾ ਉਹ ਅਸੀਂ ਮਾਫ ਕਰਦੇ ਹਾਂ। ਇਹਦੇ ਨਾਲ 4000 ਤੋਂ ਵੱਧ ਐਸਸੀ ਪਰਿਵਾਰਾਂ ਨੂੰ ਲਾਭ ਹੋਊਗਾ ਜਿਨ੍ਹਾਂ ਨੇ ਪੈਸੇ ਦੇਣੇ ਆ। ਕਿਸੇ ਨੇ ਕੋਈ ਛੋਟਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਕਰਜ਼ਾ ਲਿਆ, ਕਿਸੇ ਨੇ ਕੋਈ ਐਜੂਕੇਸ਼ਨ ਲੋਨ ਲਿਆ, ਉਹਨਾਂ ਸਾਰਿਆਂ ਦੇ ਕਰਜ਼ੇ ਜਿਹੜੇ ਉਹ ਮਾਫ ਹੋ ਜਾਣੇ ਆ। ਚਲੋ ਚੰਗੀ ਗੱਲ ਆ ਭਾਈ, ਇਹ ਕਰਜ਼ੇ ਮਾਫ ਹੋ ਜਾਣੇ ਆ, ਪਰ ਇਹ ਦੁਬਾਰਾ ਫੇਰ ਨਾ ਚੜ੍ਹਨ, ਅਸੀਂ ਇਹਦੀ ਵੀ ਕਾਮਨਾ ਕਰਦੇ ਹਾਂ, ਕਿਉਂਕਿ ਕਰਜ਼ਾ ਮਾਫ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਦੁਬਾਰਾ ਕਰਜ਼ਾ ਕਦੇ ਚੜ੍ਹਨਾ ਹੀ ਨਹੀਂ। ਸੋ Punjab ਦੀ ਸਰਕਾਰ ਨੇ ਗੱਲ ਕਹੀ ਆ ਵੀ ਅਸੀਂ ਦੇਖੋ ਜਿਹੜੇ ਵਾਅਦੇ ਕੀਤੇ ਆ ਉਹ ਵਾਅਦੇ ਪੂਰੇ ਕਰੀ ਜਾਂਦੇ ਆ, ਤੇ ਉਹ ਕਹਿੰਦੇ ਜੀ ਲੋਕ ਸਾਡੇ ਤੋਂ ਬੜੇ ਸੰਤੁਸ਼ਟ ਹੈਗੇ ਆ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਕੱਲ੍ਹ ਵਧੀਆ ਹੋ ਗਿਆ ਜੀ। Punjab ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈ ਗਿਆ ਤੇ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਆਉਂਦੇ 72 ਘੰਟਿਆਂ ਦੇ ਵਿੱਚ ਹੋਰ ਪੈ ਸਕਦਾ। Punjab ਦੇ ਵਿੱਚ ਮਾਲਵਾ ਖਿੱਤੇ ਦੇ ਵਿੱਚ ਕਹਿੰਦੇ ਵੀ ਜ਼ਬਰਦਸਤ ਮੀਂਹ ਪੈ ਗਿਆ ਤੇ ਦੁਆਬਾ ਖੇਤਰ ਦੇ ਵਿੱਚ ਠੰਡੀ ਮੱਠੀ ਹਵਾ ਚੱਲੀ ਆ ਤੇ ਇਸ ਤਰੀਕੇ ਦੀਆਂ ਖਬਰਾਂ ਹੈਗੀਆਂ। ਪਰ ਇਹ ਹੈ ਜੀ ਕਿ Punjab ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਆ ਜਿਹੜਾ ਉਹ 42, 42.5 ਡਿਗਰੀ ਕੱਲ੍ਹ ਰਿਹਾ ਤੇ ਵੈਸੇ ਮਈ ਜੂਨ ਦੇ ਵਿੱਚ, ਖਾਸ ਕਰਕੇ ਜੂਨ ਦੇ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਸਾਲ 46 ਤੱਕ ਟੈਂਪਰੇਚਰ ਸੀ। ਐਤਕੀ ਓਨੀ ਗਰਮੀ ਹਾਲੇ ਨਹੀਂ ਹੋਈ ਵੀ ਉਸ ਲੈਵਲ ਨੂੰ ਟੈਂਪਰੇਚਰ ਨਹੀਂ ਪਹੁੰਚਿਆ। ਪਰ ਇਹ ਵੀ ਪਤਾ ਲੱਗਾ ਵੀ ਭਾਈ ਆਉਂਦੇ 5 ਜੂਨ ਤੋਂ ਬਾਅਦ ਤੇ ਕਹਿੰਦੇ Punjab ਪੂਰਾ ਤਪੂਗਾ ਤੇ ਗਰਮੀ ਦੇ ਵਿੱਚ ਇੱਕਦਮ ਹੋਰ ਵਾਧਾ ਹੋਊਗਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।